ਨਵਜੋਤ ਸਿੰਘ, ਪਰ ਕਬੱਡੀ ਦੇ ਵਿੱਚ ਇਹਨੂੰ ਜਹਾਜ਼ ਆਖਿਆ ਜਾਂਦਾ। ਪ੍ਰੋਫੈਸਰ ਸਾਹਿਬ ਨੇ ਨਵਾਬ ਦਾ ਵੀ ਖਿਤਾਬ ਦਿੱਤਾ, ਪਰ ਕਲਸੀ ਵਾਲਾ, ਇਹ ਕਲਸੀ ਵਾਲਾ ਰਾਏਕੋਟ ਇਲਾਕਾ, ਇੰਦਰਜੀਤ ਵੱਜਦੀ ਹੋਈ ਪ੍ਰੈਸ ਸੰਧ ਵਾਲਾ, ਕਲਸੀ ਵਾਲਾ ਇੰਦਰਜੀਤ। ਕਿ ਅਸੀਂ ਜੋ ਵੀ ਕੀਤੀਆਂ ਕਿਸੇ ਨਾ ਟੋਕੀਆਂ, ਮਾਰੀਆਂ ਨਾ ਅਸੀਂ ਕਦੇ ਫੜਾਂ ਫੋਕੀਆਂ। ਕਰਦੇ ਸਲਾਮਾਂ ਖੱਬੀ ਖਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ।
ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ। ਇੰਦਰਜੀਤ ਨੇ ਸਿਰੇ ਦਾ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ।
ਵਰਿੰਦਰ ਪਿਸਟਲ, ਆਹ ਖਿਡਾਰੀ ਨੂੰ ਵੀ ਇਸ ਸਾਲ ਨੰਗਲ ਦੇ ਕੱਪ ਤੇ ਥਾਰ ਗੱਡੀ ਦੇ ਨਾਲ ਸਨਮਾਨ ਕੀਤਾ ਗਿਆ। ਕਲਸੀ ਵਾਲਾ ਇਹ ਸਪਾਈਡਰਮੈਨ ਆ, ਵਰਿੰਦਰ ਪਿਸਟਲ, ਇਹ ਵਜਨੀ ਕਬੱਡੀ ਖੇਡਦਾ ਖੇਡਦਾ ਦੁਨੀਆ ਦਾ ਵੱਡਾ ਖਿਡਾਰੀ ਬਣ ਗਿਆ। ਪਹਿਲੇ ਇੰਗਲੈਂਡ ਖੇਡ ਆਇਆ, ਫਿਰ ਆਸਟ੍ਰੇਲੀਆ, ਪਰ ਕਲਸੀ ਵਾਲਾ ਅੱਜ ਇਹ ਟੋਰਾਂਟੋ ਤੋਂ ਕਿਸੇ ਗੱਲ ਨੂੰ ਲੈ ਕੇ ਆਂਦਾ, ਐਨ ਕਮਾਲ ਦਾ ਜੱਫਾ ਲਾ ਗਿਆ। ਪੁਆਇੰਟ ਕੈਲਗਰੀ ਦੀ ਟੀਮ ਦੇ ਹਿੱਸੇ ਤੇ ਜੁੜਦਾ ਆਇਆ। ਮੈਨ ਵੀ ਪੁੱਜਿਆ ਹੋਇਆ ਕਲਸੀ ਵਾਲਾ ਇੰਦਰਜੀਤ, ਆ ਸਪਾਈਡਰਮੈਨ ਆ, ਇਹ ਕਮਾਲ ਦਾ ਜੱਫਾ ਲਾ ਗਿਆ। ਜਿਸ ਇਲਾਕੇ ਨੇ ਕਹਿੰਦੇ ਭੈਣੀ ਵੜਿੰਗ ਦਾ ਨੋਨਾ, ਝਨੇਰ ਦਾ ਪ੍ਰੇਮ, ਮਤੋਈ ਦੇ ਬਾਵੇ ਵਰਗੇ ਪ੍ਰਸਿੱਧ ਖਿਡਾਰੀ ਉਸ ਇਲਾਕੇ ਨੇ ਪੈਦਾ ਕੀਤੇ ਆ।
ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਜੀ ਕਿਆ ਬਾਤ ਆ, ਕਿਹੋ ਜਿਹਾ ਸਿੱਧਾ ਸੋਹਣਾ ਇਕੱਠ ਕੀਤਾ ਹੋਇਆ ਆਪਣਾ ਇੱਥੇ ਕਮਿਊਨਿਟੀ ਵਿੱਚ ਮਿਸ਼ਨ ਚ ਅੱਜ। ਬਹੁਤ ਸੋਹਣਾ ਦਿਲ ਲੱਗਦਾ ਜੀ, ਬਹੁਤ ਦਿਲ ਖੁਸ਼ ਹੁੰਦਾ ਜਦੋਂ ਆਪਾਂ ਵੇਖਦੇ ਹਾਂ ਖੇਡ ਕਬੱਡੀ ਨੂੰ ਇੰਨੇ ਪਿਆਰ ਕਰਨ ਵਾਲੇ ਦਰਸ਼ਕ ਤੇ ਇਕੱਠੇ ਹੋਏ ਆ ਤੇ ਮੂਹਰੇ ਕਰ ਰਹੇ ਆਪਣੀ ਕਬੱਡੀ ਸਪੋਰਟ ਨੂੰ।